ਸਾਡਾ ਇੱਕ ਜਿੰਦਾਬਾਦ।
ਅੱਗੇ ਨੇ, ਅੱਗੇ ਜਾਓ।
ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡੀਆਂ ਮੰਗਾਂ
ਮਾੜਾ ਸਾਈਡ 'ਤੇ ਹੋ ਜਾਓ, ਫੋਟੋ ਖਰਾਬ ਹੋ ਰਹੀ ਹੈ, ਫੋਟੋ ਫੋਟੋ ਖਰਾਬ ਹੋ ਰਹੀ ਸਾਰੀ। ਮੁਰਦਾਬਾਦ, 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 ਮੁਰਦਾਬਾਦ। ਪ੍ਰਕਾਸ਼, ਸਟਿਲ ਕਰੋ, ਸਟਿਲ ਕਰੋ, ਸਟਿਲ ਫੋਟੋ ਬਣਾ ਲਓ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ। ਪੰਜਾਬ ਮੁਲਾਜ਼ਮ ਤੇ ਪੈਨਸ਼ਨ ਸਾਂਝਾ ਫਰੰਟ ਜਿੰਦਾਬਾਦ, ਸਾਡਾ ਏਕਾ ਜਿੰਦਾਬਾਦ। ਪੰਜਾਬ ਮੁਲਾਜ਼ਮ ਤੇ ਪੈਨਸ਼ਨ ਸਾਂਝਾ ਫਰੰਟ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਗਵੰਤ ਮਾਨ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਾਰਪੋਰੇਟ ਘਰਾਣਿਆਂ ਦਾ ਦਲਾਲ ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਸਰਕਾਰ ਨੂੰ ਦਫਾ ਕਰੋ, ਦਫਾ ਕਰੋ, ਦਫਾ ਕਰੋ। ਭਗਵੰਤ ਮਾਨ ਸਰਕਾਰ ਨੂੰ ਮੁਰਦਾ ਦਫਾ ਕਰੋ।
ਪੰਜਾਬ ਸਰਕਾਰ ਮੁਰਦਾਬਾਦ,
ਕਾਰਪੋਰੇਟ ਘਰਾਣਿਆਂ ਦਾ ਦਲਾਲ ਭਗਵੰਤ ਮਾਨ ਮੁਰਦਾਬਾਦ।
ਸਾਡਾ ਇੱਕ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਗਵੰਤ ਮਾਨ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡੀਆਂ ਮੰਗਾਂ ਪੂਰੀਆਂ ਕਰੋ, ਪੂਰੀਆਂ ਕਰੋ। ਭਗਵੰਤ ਮਾਨ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਵਿੱਤ ਮੰਤਰੀ ਹਰਪਾਲ ਚੀਮਾ ਮੁਰਦਾਬਾਦ, ਮੁਰਦਾਬਾਦ, ਵਿੱਤ ਮੰਤਰੀ ਹਰਪਾਲ।
ਸਟਿਲ ਕਰ ਲਈ, ਸਟਿਲ ਕਰ ਲਈ।
ਹਾਂਜੀ ਸਰ, ਅੱਜ ਕਿਸ ਸੰਬੰਧ ਵਿੱਚ ਕਾਪੀਆਂ ਸਾੜੀਆਂ?
ਅੱਜ ਪੰਜਾਬ ਮੁਲਾਜ਼ਮ ਤੇ ਪੈਨਸ਼ਨ ਸਾਂਝਾ ਫਰੰਟ ਦੇ ਸੱਦੇ ਤੇ ਫਰੀਦਕੋਟ ਤਹਿਸੀਲ ਦੇ ਮੁਲਾਜ਼ਮਾਂ ਤੇ ਪੈਨਸ਼ਨ ਨੇ ਖਜ਼ਾਨਾ ਦਫ਼ਤਰ ਦੇ ਸਾਹਮਣੇ ਪੰਜਾਬ ਦਾ ਜਿਹੜਾ ਬਜਟ ਹੈ, ਜਿਹੜਾ ਕਿ ਮੁਲਾਜ਼ਮ ਤੇ ਪੈਨਸ਼ਨ ਵਿਰੋਧੀ ਹੈ, ਉਹਦੀ ਕਾਪੀ ਫੂਕੀ ਹੈ, ਕਿਉਂਕਿ ਇਸ ਬਜਟ ਦੇ ਵਿੱਚ ਸਰਕਾਰ ਨੇ ਕਿਸੇ ਵੀ ਕੱਚੇ ਮੁਲਾਜ਼ਮ ਨੂੰ ਪੱਕਾ ਕਰਨ ਦੀ ਗੱਲ ਨਹੀਂ ਕੀਤੀ। ਸਰਕਾਰ ਨੇ ਆਊਟਸੋਰਸ ਮੁਲਾਜ਼ਮਾਂ ਦੀਆਂ ਤਨਖਾਹਾਂ ਵਧਾਉਣ ਦੀ ਗੱਲ, ਉਹਨਾਂ ਨੂੰ ਵਿਭਾਗਾਂ ਵਿੱਚ ਲੈਣ ਦੀ ਗੱਲ ਨਹੀਂ ਕੀਤੀ। ਮੁਲਾਜ਼ਮਾਂ ਤੇ ਪੈਨਸ਼ਨ ਦਾ ਸਾਢੇ ਪੰਜਾਂ ਸਾਲਾਂ ਦਾ ਬਕਾਇਆ, ਜਿਹੜਾ ਸਰਕਾਰ ਨੇ ਉਮਰਾਂ ਦੇ ਵੱਖ-ਵੱਖ ਗਰੁੱਪ ਬਣਾ ਕੇ ਲੀਰੋ ਲੀਰ ਕੀਤਾ, ਉਹਨੂੰ ਯਕਮੁਸ਼ਤ ਦੇਣ ਦੀ ਗੱਲ ਨਹੀਂ ਕੀਤੀ। ਕੇਂਦਰ ਦੇ ਪੈਟਰਨ ਤੇ ਡੀਏ ਦੀਆਂ ਸਾਡੀਆਂ ਤਿੰਨ ਕਿਸ਼ਤਾਂ ਸਰਕਾਰ ਵੱਲ ਡਿਊ ਹੈ, ਉਹਦੀ ਗੱਲ ਨਹੀਂ ਕੀਤੀ। ਪੁਰਾਣੀ ਪੈਨਸ਼ਨ ਸਕੀਮ ਨੂੰ ਬਹਾਲ ਕਰਨ ਦੀ ਗੱਲ ਨਹੀਂ ਕੀਤੀ। ਤਾਂ ਇਸ ਕਰਕੇ ਇਹ ਬਜਟ ਖੋਖਲਾ ਬਜਟ ਹੈ ਤੇ ਪੰਜਾਬ ਦੇ ਮੁਲਾਜ਼ਮਾਂ ਤੇ ਪੈਨਸ਼ਨ ਨੇ ਤੇ ਫਰੰਟ ਵੱਲੋਂ ਚੌਵੀ ਤਰੀਕ ਨੂੰ ਤੇ ਪੱਚੀ ਤਰੀਕ ਨੂੰ ਮੋਹਾਲੀ ਦੇ ਵਿੱਚ ਬਹੁਤ ਵੱਡੀਆਂ ਲਾਮਸਾਲ ਰੈਲੀਆਂ ਕੀਤੀਆਂ ਸੀ। ਉਹਦੇ 'ਚ ਸਰਕਾਰ ਨੂੰ ਚੇਤਾਵਨੀ ਦਿੱਤੀ ਸੀ ਕਿ ਜੇ ਛੱਬੀ ਤਰੀਕ ਦਾ ਬਜਟ ਮੁਲਾਜ਼ਮਾਂ ਤੇ ਪੈਨਸ਼ਨ ਦੇ ਦੇ ਮੁਤਾਬਕ ਨਾ ਹੋਇਆ, ਉਹਨਾਂ ਦੇ ਅਨੁਕੂਲ ਨਾ ਹੋਇਆ, ਤਾਂ ਇਸ ਬਜਟ ਦੀਆਂ ਕਾਪੀਆਂ ਜਿਹੜੀਆਂ ਫੂਕੀਆਂ ਜਾਣਗੀਆਂ। ਤਾਂ ਕੱਲ੍ਹ ਪੰਜਾਬ ਦੇ ਬਹੁਤ ਸਾਰੇ ਜ਼ਿਲ੍ਹਿਆਂ ਦੇ ਵਿੱਚ ਬਹੁਤ ਸਾਰੇ ਤਹਿਸੀਲ ਹੈੱਡਕੁਆਟਰਾਂ ਤੇ ਕਾਪੀ ਫੂਕੀ ਹੈ। ਅਸੀਂ ਕੋਟਕਪੂਰਾ ਤਹਿਸੀਲ ਵਾਲਿਆਂ ਨੇ ਕੱਲ੍ਹ ਕਾਪੀ ਫੂਕੀ ਸੀ, ਅੱਜ ਫਰੀਦਕੋਟ ਤਹਿਸੀਲ ਦੇ ਮੁਲਾਜ਼ਮ ਤੇ ਪੈਨਸ਼ਨਰਾਂ ਨੇ ਖਜ਼ਾਨਾ ਦਫ਼ਤਰ ਫਰੀਦਕੋਟ ਦੇ ਸਾਹਮਣੇ ਇਸ ਬਜਟ ਦੀ ਕਾਪੀ ਫੂਕੀ ਹੈ ਤੇ ਸਰਕਾਰ ਨੂੰ ਇੱਕ ਮੈਸੇਜ ਦਿੱਤਾ ਹੈ ਕਿ ਜਿਨ੍ਹਾਂ ਰਾਹਾਂ ਤੇ ਤੂੰ ਚੱਲ ਰਹੀ ਹੈ, ਇਹ ਰਾਹ ਸਿੱਧਾ ਸਰਕਾਰ ਦੇ ਸਿਵਿਆਂ ਵੱਲ ਨੂੰ ਜਾਂਦਾ ਹੈਗਾ, ਆਮ ਆਦਮੀ ਪਾਰਟੀ ਦੇ ਸਿਵਿਆਂ ਵੱਲ ਨੂੰ ਜਾਂਦਾ ਹੈਗਾ। ਤੇ ਇਸ ਕਰਕੇ ਦੋ ਹਜ਼ਾਰ ਸਤਾਈ ਦੇ ਵਿੱਚ ਸਰਕਾਰ ਨੂੰ ਉਹ ਪੁੱਠਾ ਗੇੜਾ ਪੰਜਾਬ ਦੇ ਮੁਲਾਜ਼ਮ ਤੇ ਪੈਨਸ਼ਨ ਦੇਣਗੇ, ਜਿਹੜਾ ਕਿ ਭਗਵੰਤ ਮਾਨ ਤੇ ਆਮ ਆਦਮੀ ਦੇ ਕੇਜਰੀਵਾਲ ਦੇ ਸਾਰੇ ਲੋਕ ਯਾਦ ਰੱਖਣਗੇ। ਬਹੁਤ ਬਹੁਤ ਧੰਨਵਾਦ।
ਵੇਖੋ, ਇਹ ਮਤਲਬ ਪਹਿਲਾਂ ਇਦਾਂ ਸੀਗਾ ਵੀ ਉਹ ਸਰਕਾਰਾਂ ਮਾੜੀਆਂ ਨੇ, ਪੰਜਾਬ ਦੇ ਲੋਕਾਂ ਨੇ ਬੜੀ ਤੇਜ਼ੀ ਨਾਲ ਬਦਲ ਲਿਆ ਕੇ ਸਰਕਾਰ ਨੂੰ ਲਿਆਂਦਾ ਔਰ ਉਦੋਂ ਵੱਡਾ ਫਰਾਡ ਲੋਕਾਂ ਨਾਲ ਇਹ ਹੋ ਗਿਆ ਵੀ ਇਹਨਾਂ ਨੇ ਮੂਹਰੇ ਭਗਤ ਸਿੰਘ ਤੇ ਅੰਬੇਦਕਰ ਦੀ ਫੋਟੋ ਕਰਕੇ ਲੋਕਾਂ ਦੇ ਤੇ ਪੰਜਾਬ ਦਿਆਂ ਤੇ ਰਾਜ ਕੀਤਾ। ਔਰ ਇਤਿਹਾਸ 'ਚ ਪਹਿਲੀ ਵਾਰੀ ਹੋਇਆ ਕਿ ਬਾਨਵੇਂ ਸੀਟਾਂ ਜਿਹੜੀਆਂ ਇਸ ਜਿਹੜੀ ਸਰਕਾਰ ਨੂੰ ਮਿਲੀਆਂ। ਜੀ ਖੋਲ ਕੇ ਲੋਕਾਂ ਨੇ ਵੋਟਾਂ ਪਾਤੀਆਂ, ਮੁਲਾਜ਼ਮਾਂ ਨੇ, ਕਿਸਾਨਾਂ ਨੇ, ਮਜ਼ਦੂਰਾਂ ਨੇ, ਦੁਕਾਨਦਾਰਾਂ ਨੇ। ਪਰ ਉਹਦੇ ਉਲਟ ਜਿਹੜਾ ਵੱਡਾ ਇਹਨਾਂ ਨੇ ਗੇੜਾ ਦਿੱਤਾ, ਪਿੱਛੇ ਨੂੰ ਮੋੜੀਆ ਸਾਰੀ ਗੱਲ, ਪੰਜਾਬ ਨੂੰ ਬਹੁਤ ਪਿੱਛੇ ਸਿੱਟਤਾ, ਬੜਾ ਕਰਜ਼ਾ ਸਿਰ ਤੇ ਚੱਕ ਲਿਆ ਔਰ ਬਜਟ ਦੇ ਵਿੱਚ ਮੁਲਾਜ਼ਮਾਂ ਨੂੰ ਇੱਕ ਧੇਲੀ ਤੱਕ ਨਹੀਂ ਦਿੱਤੀ। ਅਸੀਂ ਇਹ ਕਹਿੰਦੇ ਸੀ ਵੀ ਚਲੋ ਮੁਲਾਜ਼ਮ ਪੈਨਸ਼ਨਰ ਦਾ ਜਿਹੜਾ ਇਹਨਾਂ ਨੇ ਹਿੱਸਿਆਂ ਵਿੱਚ ਵੰਡ ਕੇ ਕੁਝ ਦੇਤਾ, ਜਿਹੜੇ ਅੱਸੀ ਪਰਸੈਂਟ ਮੁਲਾਜ਼ਮ ਜਿਹੜੀ ਪ੍ਰਾਈਵੇਟੇਸ਼ਨ ਵੱਧ ਰਹੀ ਆ, ਕੱਚੇ ਮੁਲਾਜ਼ਮ ਨੂੰ ਘੱਟੋ ਘੱਟ ਉਜਰਤਾਂ ਦੇ ਤਹਿਤ ਜਿਹੜਾ ਦਸ ਹਜ਼ਾਰ ਦੇ ਰਿਹਾ, ਕਈਆਂ ਮਹਿਕਮਿਆਂ 'ਚ ਉਹ ਵੀ ਨਹੀਂ ਦਿੱਤਾ ਜਾ ਰਿਹਾ। ਆਂਗਣਵਾੜੀ, ਮਿਡ ਡੇ ਮੀਲ ਨੂੰ ਮਾਣ ਭੱਤੇ ਦਿੱਤੇ ਜਾ ਰਹੇ, ਜਿਹੜੀ ਬਹੁਤ ਵੱਡੀ ਫੋਰਸ ਆ ਤੇ ਕੰਮ ਉਹਨਾਂ ਤੋਂ ਬਹੁਤ ਵੱਡੇ ਵੱਡੇ ਲਏ ਜਾ ਰਹੇ ਆ। ਇਸ ਤਰ੍ਹਾਂ ਪਬਲਿਕ ਸੈਕਟਰ ਦਾ ਜਿਵੇਂ ਪਹਿਲੀਆਂ ਸਰਕਾਰਾਂ ਨੇ ਨਿਘਾਰ ਕੀਤਾ, ਇਹਨੇ ਵੀ ਬਹੁਤ ਵੱਡੇ ਪੱਧਰ ਤੇ ਥੱਲੇ ਨੂੰ ਨਿਘਾਰ ਕੀਤਾ। ਅਸੀਂ ਚਾਹੁੰਦੇ ਆ ਵੀ ਜੇ ਘੱਟੋ ਘੱਟ ਇੱਕ ਪਰਿਵਾਰ ਨੂੰ ਜਿਉਂਦਾ ਰੱਖਣਾ ਤੇ ਘੱਟੋ ਘੱਟ ਪੱਚੀ ਹਜ਼ਾਰ ਤਨਖਾਹ ਤਾਂ ਉਹਦੀ ਚਾਹੀਦੀ ਚਾਹੀਦੀ। ਦੇਸ਼ ਪੱਧਰ ਦਾ ਮਸਲਾ ਪੁਰਾਣੀ ਪੈਨਸ਼ਨ ਦਾ, ਉਹ ਇਹਨਾਂ ਨੇ ਕੋਈ ਉੱਥੇ ਕੋਈ ਕਿਸੇ ਇਹਨਾਂ ਦੇ ਮੰਤਰੀ ਨੇ ਜਾਂ ਓਪੋਜੀਸ਼ਨ ਦੇ ਲੀਡਰ ਨੇ ਵੀ ਕਿਸੇ ਨੇ ਆਪ ਦੀ ਰਾਜਨੀਤੀ ਵਿੱਚ ਵੜੇ ਹੋਏ ਆ, ਕਿਸੇ ਨੇ ਸਵਾਲ ਨਹੀਂ ਕੀਤਾ ਵੀ ਜਿਹੜੀ ਪੈਨਸ਼ਨ ਹੈ, ਪਰ ਕੇਂਦਰ ਦੀ ਗੌਰਮੈਂਟ ਨੇ ਆਪਦੇ ਭੱਤੇ ਵੀ ਵਧਾ ਲਏ, ਉਹਦੀ ਤਰਜ਼ ਤੇ ਇਹ ਸਾਰਾ ਕੁਝ ਆਪਦਾ ਵੀ ਵਧਾ ਰਹੇ ਆ, ਵੱਡੀਆਂ ਵੱਡੀਆਂ ਗੱਡੀਆਂ ਲੈ ਰਹੇ ਆ। ਵੀਆਈਪੀ ਕਲਚਰ ਆ, ਕਹਿੰਦੇ ਸੀ ਕਲਚਰ ਨਹੀਂ ਵੀਆਈਪੀ ਹੋਣਾ, ਲੋਕਾਂ ਦੀ ਸਰਕਾਰ ਲੋਕਾਂ ਚੋਂ ਗਈ ਆ, ਲੋਕਾਂ 'ਚ ਹੀ ਅਸੀਂ ਰਵਾਂਗੇ, ਪਿੰਡਾਂ 'ਚੋਂ ਸਰਕਾਰ ਚੱਲੂਗੀ। ਪਰ ਪਿੰਡਾਂ ਦੇ ਪਿੰਡ ਤਬਾਹ ਕੀਤੇ ਜਾ ਰਹੇ ਆ। ਜੋ ਸੈਂਟਰ ਦੀ ਪਾਲਿਸੀ ਆ ਉਹਨੂੰ ਹੱਥ ਅੱਖਾਂ ਮੀਚ ਕੇ ਦਸਤਕ ਕੀਤੇ ਜਾ ਰਹੇ ਆ। ਜੇ ਭਾਰਤਮਾਲਾ ਦੇ ਨਾਂ ਤੇ ਜ਼ਮੀਨਾਂ ਹੜੱਪੀਆਂ ਜਾ ਰਹੀਆਂ ਵੱਡੀਆਂ ਵੱਡੀਆਂ, ਸਾਡਾ ਪੰਜਾਬ ਵਿਹਲਾ ਕੀਤਾ ਜਾ ਰਿਹਾ। ਬੇਰੁਜ਼ਗਾਰੀ ਇੰਨੀ ਜ਼ਿਆਦਾ ਹੈ, ਨਸ਼ਿਆਂ ਦੀ ਮਾਰ ਥੱਲੇ ਇੰਨਾ ਨੌਜਵਾਨ ਹੈ। ਇਹਦੇ ਵਾਸਤੇ ਬਜਟ ਵਿੱਚ ਇੱਕ ਵੀ ਤਜਵੀਜ਼ ਹੈ ਨਹੀਂ ਗੀ ਵੀ ਨਵੇਂ ਸਿੱਖਿਆ ਕੇਂਦਰ ਖੋਲ੍ਹੇ ਜਾਣਗੇ, ਸਿਹਤ 'ਚ ਸੁਧਾਰ ਕੀਤੇ ਜਾਣਗੇ, ਨੌਜਵਾਨਾਂ ਬੇਰੁਜ਼ਗਾਰਾਂ ਨੂੰ ਇੰਨਾ ਰੁਜ਼ਗਾਰ ਦਿੱਤਾ ਜਾਊਗਾ ਮਿੱਥ ਕੇ ਔਰ ਪੱਕੇ ਤੌਰ ਤੇ ਦਿੱਤਾ ਜਾਊਗਾ। ਦਸ ਸਾਲ ਕੱਚੇ ਕਰਮਚਾਰੀ ਦੀ ਪਹਿਲਾਂ ਲੁੱਟ ਹੁੰਦੀ ਆ, ਫਿਰ ਜੇ ਕਿਤੇ ਨਾ ਕਿਤੇ ਭੁੱਲ ਭੁਲੇਖੇ ਕੋਈ ਪੱਕੇ ਹੋ ਵੀ ਜਾਂਦੇ ਪੰਜ ਸੱਤ ਜਾਣੇ, ਤਾਂ ਤਿੰਨ ਸਾਲ ਫਿਰ ਉਹਨਾਂ ਦੀ ਲੁੱਟ ਹੁੰਦੀ ਆ। ਜਿਹਦੇ 'ਚ ਹਾਈ ਕੋਰਟ ਨੇ ਵੀ ਫੈਸਲੇ ਦੇ ਦਿੱਤੇ ਵੀ ਜਿੱਦਣ ਭਰਤੀ ਕਰਨੀ ਪੱਕੀ ਕਰੋ ਤੇ ਰੈਗੂਲਰ ਭਰਤੀ ਕਰਕੇ ਪੂਰੇ ਦੇ ਪੂਰੇ ਪੈਸੇ ਦਿਓ। ਐਦਾਂ ਕਰਕੇ ਬਜ਼ੁਰਗ ਜਿਹੜੇ ਪਚਾਸੀ, ਅੱਸੀ, ਸੱਤਰ ਹੈਗੇ ਨੇ ਉਮਰ ਵਾਲੇ, ਉਹ ਸੜਕਾਂ ਤੇ ਨਾਅਰੇ ਮਾਰਦੇ ਫਿਰਦੇ ਆ। ਇਤੋਂ ਵੱਡੀ ਸ਼ਰਮ ਦੀ ਗੱਲ ਕੋਈ ਨਹੀਂ, ਜਿੱਥੇ ਘਰ 'ਚ ਰੱਖ ਕੇ ਉਹਨਾਂ ਦੀ ਸੇਵਾ ਕਰਨੀ ਹੁੰਦੀ, ਅੱਜ ਉਹ ਵੱਡੀ ਗਿਣਤੀ ਜਿੱਥੇ ਜਿਹੜੀਆਂ ਬਜਟ ਦੀਆਂ ਕਾਪੀਆਂ ਸਰਕਾਰ ਦੀਆਂ ਫੂਕੀ ਜਾਂਦੇ ਆ। ਮੈਂ ਤਾਂ ਇਹੀ ਕਹਿਣਾ ਚਾਹਾਂਗਾ ਵੀ ਸਾਨੂੰ ਵੀ ਆਪਦਾ ਰਾਹ ਅਖਤਿਆਰ ਕਰਨਾ ਚਾਹੀਦਾ, ਸਾਨੂੰ ਵੀ ਸਮਝਦਾਰੀ ਆਪਦੀ ਇੱਦਾਂ ਦੀ ਬਣਾਉਣੀ ਚਾਹੀਦੀ ਆ ਵੀ ਸੱਤਰ ਸਾਲ ਦੀ ਆਜ਼ਾਦੀ ਤੋਂ ਬਾਅਦ, ਤਿਹੱਤਰ ਸਾਲ ਦੀ ਆਜ਼ਾਦੀ ਤੋਂ ਬਾਅਦ ਸਾਨੂੰ ਇਹਨਾਂ ਨੇ ਸਰਕਾਰਾਂ ਨੇ ਪੱਲੇ ਕੁਛ ਨਹੀਂ ਪਾਇਆ। ਸਾਨੂੰ ਆਪ ਦਾ ਰਾਹ ਇੱਕ ਅਖਤਿਆਰ ਕਰਨਾ ਪਊਗਾ, ਸਾਨੂੰ ਆਪ ਦੀ ਇੱਕ ਰਾਜਨੀਤੀ ਤਿਆਰ ਕਰਨੀ ਪੈਣੀ ਆ ਜਿਹਦੇ ਨਾਲ ਜਿਹੜੇ ਲੋਕਾਂ ਦਾ ਭਲਾ ਹੋ।
ਅਕਾਲੀਆਂ ਤੇ ਕਾਂਗਰਸੀਆਂ ਤੋਂ ਦੁਖੀ ਹੋ ਕੇ ਲੋਕਾਂ ਨੇ ਬਾਈ ਵਿੱਚ ਆਮ ਪਾਰਟੀ ਦੀਆਂ ਬਾਨਵੇਂ ਸੀਟਾਂ ਲਿਆਤੀਆਂ। ਜਿੱਥੇ ਝਾੜੂ ਆਇਆ ਮੋਹਰ ਲਾਤੀ, ਬੰਦਾ ਨਹੀਂ ਵੇਖਿਆ ਵੀ ਇਹਨਾਂ ਨੇ ਇਹੋ ਇਹੋ ਜਿਹਾ ਕੰਮ ਕਿਹਾ ਸੀ, ਇਹੋ ਜਿਹੀ ਗੱਲ ਕਹੀ ਸੀ ਵੀ ਅਸੀਂ ਬਦਲਾਅ ਲਿਆਵਾਂਗੇ, ਕੋਈ ਇਹਨਾਂ ਤੁਹਾਡਾ ਬਕਾਇਆ ਪੈਂਡਿੰਗ ਨਹੀਂ ਰਹੂਗਾ, ਕੋਈ ਟੈਂਕੀ ਤੇ ਨਹੀਂ ਚੜੂਗਾ, ਕਿਸੇ ਦੀਆਂ ਚੁੰਨੀਆਂ ਨਹੀਂ ਰੋਲੀਆਂ ਜਾਣਗੀਆਂ, ਕਿਸੇ ਦੀਆਂ ਪੱਗਾਂ ਨਹੀਂ ਰੋਲੀਆਂ ਜਾਣਗੀਆਂ। ਇਹਨਾਂ ਨੇ ਅਕਾਲੀ ਤੇ ਕਾਂਗਰਸ ਦੀਆਂ ਸਰਕਾਰਾਂ ਨੂੰ ਚੰਗਾ ਕੁਹਾਤਾ। ਅਜੇ ਤੱਕ ਜਦੋਂ ਪੀ ਅਗਲੀ ਕਿਸ਼ਤ ਡਿਊ ਹੁੰਦੀ ਸੀ, ਪਿਛਲੀ ਕਿਸ਼ਤ ਦਿੱਤੀ ਜਾਂਦੀ ਸੀ ਉਹਨਾਂ ਸਰਕਾਰਾਂ ਨੇ। ਇਹ ਪਹਿਲੀ ਵਾਰ ਆ ਵੀ ਚਾਰ ਕਿਸ਼ਤਾਂ ਸਾਡੀਆਂ ਡੀਏ ਦੀਆਂ ਪੈਂਡਿੰਗ ਹੈ ਤੇ ਅਜੇ ਕੋਈ ਉਮੀਦ ਨਹੀਂ ਇਹਨਾਂ ਨੇ ਕਦੋਂ ਦੇਣੀਆਂ, ਕਦੋਂ ਨਹੀਂ ਦੇਣੀਆਂ। ਸੋ ਅਸੀਂ ਅੱਜ ਜਿਹੜਾ ਇਹਨਾਂ ਨੇ ਬਜਟ ਦੀਆਂ ਬਜਟ ਦਿੱਤਾ ਪੈਨਸ਼ਨਾਂ ਤੇ ਮੁਲਾਜ਼ਮਾਂ ਲਈ ਕੱਖ ਨਹੀਂ ਦਿੱਤਾ, ਉਹਦੇ ਰੋਸ ਵਜੋਂ ਅਜੇ ਅੱਜ ਅਸੀਂ ਬਜਟ ਦੀਆਂ ਕਾਪੀਆਂ ਸਾੜੀਆਂ। ਸੋ ਸਰਕਾਰ ਨੂੰ ਇੱਕ ਸੁਨੇਹਾ ਦਿੱਤਾ ਤਾਂ ਕਿ ਉਹਨਾਂ ਨੂੰ ਆਉਂਦੀਆਂ ਸਤਾਈ ਦੀਆਂ ਵੋਟਾਂ ਵਿੱਚ ਇਹ ਕੰਨ ਖੋਲ੍ਹ ਕੇ ਉਹਨਾਂ ਦੇ ਕੰਨ ਖੋਲ੍ਹਨੇ ਆ ਤਾਂ ਕਿ ਉਹਨਾਂ ਨੂੰ ਪਤਾ ਲੱਗ ਜੇ ਵੀ ਸਤਾਈ ਦੀਆਂ ਵੋਟਾਂ ਸਾਨੂੰ ਇੱਕ ਵੋਟ ਨਹੀਂ ਪੈਣੀ।
ਸਰ, ਕੀ ਲੱਗਦਾ ਸੀ ਜਿਸ ਤਰ੍ਹਾਂ ਬਜਟ ਪਾਸ ਹੋਣਾ ਸੀਗਾ, ਕੀ ਉਮੀਦ ਲੈ ਕੇ?
ਲੱਗਦਾ ਸੀਗਾ ਵੀ ਸਾਨੂੰ ਡੀਏ ਦੀਆਂ ਕਿਸ਼ਤਾਂ ਦਾ ਪੈਸਾ ਰੱਖਿਆ ਜਾਊਗਾ, ਸਾਨੂੰ ਡੀਏ ਦੀਆਂ ਕਿਸ਼ਤਾਂ ਦਿੱਤੀਆਂ ਜਾਣਗੀਆਂ, ਸਾਡੇ ਕੱਚੇ ਮੁਲਾਜ਼ਮ ਪੱਕੇ ਕੀਤੇ ਜਾਣਗੇ, ਪੁਰਾਣੀ ਪੈਨਸ਼ਨ ਸਕੀਮ ਲਾਗੂ ਹੋਊਗੀ। ਉਹਨਾਂ ਮੁਲਾਜ਼ਮਾਂ ਤੇ ਪੈਨਸ਼ਨਾਂ ਲਈ ਇਹਨਾਂ ਨੇ ਕੱਖ ਨਹੀਂ ਦਿੱਤਾ।
ਸਰ, ਉਹ ਤਾਂ ਅਹ, ਟਿੱਪਣੀਆਂ ਕੀਤੀਆਂ ਜਾ ਰਹੀਆਂ, ਸੋਸ਼ਲ ਮੀਡੀਆ ਤੇ ਵੀ ਆ ਰਿਹਾ ਸੀਗਾ,
ਫਿਰ ਅਸੀਂ ਵੀ ਤਾਂ ਅਸੀਂ ਵੀ ਉਹਦਾ ਹਿੱਸਾ ਬਣੇ ਹਾਂ।
ਗੱਫੇ ਦਿੱਤੇ ਜਾਂ ਫਿਰ ਤੁਹਾਨੂੰ ਕੀ ਲੱਗਦਾ?
ਹਾਂ, ਬਸ ਅਸੀਂ ਕੋਈ ਗੱਫੇ ਨਹੀਂ, ਕੁਛ ਨਹੀਂ ਦੇਣਾ ਇਹਨਾਂ ਸਰਕਾਰਾਂ ਨੇ। ਇਹਨਾਂ ਨੇ ਤਾਂ ਆਪਦੇ ਢਿੱਡ ਹੀ ਭਰਨੇ ਆ, ਵੱਡੀਆਂ ਗੱਡੀਆਂ, ਵੱਡਾ ਸਾਰਾ ਕੁਛ ਆਪਦਾ ਆਪ ਹੀ ਬਣੀ ਜਾਂਦੇ ਆ। ਮੁਲਾਜ਼ਮਾਂ ਤੇ ਪੈਨਸ਼ਨ ਨੂੰ ਹੋਰ ਨੀਵਾਂ ਵਿਖਾਇਆ ਜਾਂਦਾ। ਅਜੇ ਤੱਕ ਇਹ ਪਹਿਲੀ ਵਾਰ ਹੈ ਵੀ ਪੇ ਕਮਿਸ਼ਨ ਦਾ ਦੋ ਹਜ਼ਾਰ ਸੋਲਾਂ ਦਾ ਬਕਾਇਆ ਮੁਲਾਜ਼ਮਾਂ ਨੂੰ ਪਾੜਤਾ, ਪਚਾਸੀ ਸਾਲ ਵਾਲਿਆਂ ਨੂੰ ਹੋਰ ਮਹੀਨਿਆਂ 'ਚ, ਪਝੱਤਰ ਸਾਲ ਵਾਲਿਆਂ ਨੂੰ ਹੋਰ, ਪੈਂਹਠ ਪਝੱਤਰ ਸਾਲ ਤੋਂ ਥੱਲੇ ਵਾਲਿਆਂ ਨੂੰ ਬਿਆਲੀ ਕਿਸ਼ਤਾਂ। ਜਦੋਂ ਇਹਨਾਂ ਸਰਕਾਰ ਨਹੀਂ ਰਹਿਣੀ, ਉਹਨਾਂ ਉਹ ਸਮੇਂ ਦੀਆਂ ਕਿਸ਼ਤਾਂ ਬੰਨ੍ਹਤੀਆਂ, ਜਿਹਦੀ ਸਾਨੂੰ ਉਮੀਦ ਨਹੀਂ ਵੀ ਸਾਨੂੰ ਪੂਰਾ ਮਿਲੂ।